ਬਹੁਤ ਜਾਇਜ਼ ਰੇਟ ਹੈ ਜੀ। ਮਸਟਰਡ ਕਲਰ ਆ ਗਿਆ, ਤੁਸੀਂ ਸਿਲੈਕਟ ਕਰੋ ਜੋ ਵੀ ਤੁਹਾਨੂੰ ਪਸੰਦ ਆ। ਚਾਰ ਕਲਰ ਨੇ ਜੀ ਆਪਣੇ ਕੋਲ ਇਸ ਡਿਜ਼ਾਈਨ ਵਿੱਚ, 750 ਰੇਟ ਇਹਨਾਂ ਸੂਟਾਂ ਦਾ। ਟਾਈ ਡਾਈ ਦੇ ਸੂਟ ਆ ਗਏ ਜੀ ਆਪਣੇ ਕੋਲੇ, ਬਹੁਤ ਸੋਹਣੇ ਕਲਰ। ਇਹ ਦੇਖੋ ਤੁਸੀਂ ਡਿਜ਼ਾਈਨ ਕਿੰਨੇ ਸੋਹਣੇ ਨੇ, ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਕਲਰ ਵੀ ਬਹੁਤ ਸੋਹਣੇ ਆ, ਕੱਪੜਾ ਵੀ ਬਹੁਤ ਵਧੀਆ, ਰੇਟ ਸਿਰਫ 650। ਹਾਂਜੀ, ਜੈਪੁਰੀ ਪ੍ਰਿੰਟ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ। ਵਿਲਸਨ ਦੇ ਸੂਟ ਆ ਗਏ ਜੀ ਆਪਣੇ ਕੋਲੇ, ਬਹੁਤ ਸੋਹਣੇ, ਬਹੁਤ ਵਧੀਆ ਘਰ ਦਾ ਕੱਪੜਾ ਜੀ, ਵੈਰਾਈਟੀ ਬਿਲਕੁਲ ਵੀ ਖਰਾਬ ਹੋਣ ਵਾਲੀ ਨਹੀਂ ਹੈ। 650 ਰੇਟ ਹੈ ਜੀ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਵਰਕ ਵਾਲੇ ਸੂਟ ਆ ਗਏ ਜੀ ਆਪਣੇ ਕੋਲੇ ਕਾਟਨ 'ਚ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਕੱਪੜੇ ਦੀ ਵੀਡੀਓ ਲੈ ਕੇ ਆਏ ਹਾਂ। ਬਹੁਤ ਸੋਹਣੇ ਸੂਟ ਦਿਖਾਵਾਂਗੇ ਤੁਹਾਨੂੰ। ਰੇਟ ਆਪਣੇ ਬਹੁਤ ਜਾਇਜ਼ ਹੁੰਦੇ ਨੇ, ਵੈਰਾਈਟੀ ਬਹੁਤ ਸੋਹਣੀ ਹੁੰਦੀ ਹੈ ਜੀ। ਜਿਸ ਤਰ੍ਹਾਂ ਦੀ ਵੈਰਾਈਟੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਸੇਮ ਤੁਹਾਡੇ ਕੋਲੇ ਪਹੁੰਚੂ ਜੀ। ਕੱਟ ਵਗੈਰਾ ਆਪਣੀ ਪੂਰੀ ਹੁੰਦੀ ਹੈ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ ਜੀ। ਜੇਕਰ ਸਾਡੀਆਂ ਭੈਣਾਂ ਸੇਲ ਲਈ ਕੱਪੜਾ ਲੈਣਾ ਚਾਹੁੰਦੀਆਂ ਨੇ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਤੁਸੀਂ। ਆਪਣਾ ਡਿਸਟ੍ਰਿਕਟ ਮਾਨਸਾ, ਪਿੰਡ ਮੱਲ ਸਿੰਘ ਵਾਲਾ ਜੀ। ਤੁਹਾਡੇ ਲਈ ਅਸੀਂ ਡਿਸਕਾਊਂਟ ਲੈ ਕੇ ਆਵਾਂਗੇ ਜੇਕਰ ਤੁਸੀਂ ਸ਼ਾਪ ਤੇ ਆਓਗੇ ਆਪਣੀ ਤੇ, ਵੈਰਾਈਟੀ ਤੁਹਾਨੂੰ ਵਧੀਆ ਮਿਲੂ ਜੀ। ਹਾਂਜੀ, ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਾਂਗੇ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਆਲ ਓਵਰ ਸੂਟ ਨੇ ਜੀ, ਕੱਪੜਾ ਹੈਗਾ ਰਿਓਨ ਕਾਟਨ। ਜੋ ਰਿਓਨ ਕਾਟਨ ਹੁੰਦੀ ਹੈ, ਗਰਮੀ ਵਾਲੀ ਵੈਰਾਈਟੀ ਹੁੰਦੀ ਹੈ, ਠੰਡੇ ਸੂਟ ਹੁੰਦੇ ਨੇ ਜੀ ਇਹ। ਇਹ ਕੱਪੜਾ ਹੁੰਦਾ ਵੱਡੇ ਪਣੇ ਦਾ, 1.5 ਮੀਟਰ ਦਾ ਪਣਾ ਜੀ। ਅਸੀਂ ਤੁਹਾਨੂੰ ਕੱਟ ਦੇਵਾਂਗੇ 4 ਮੀਟਰ ਦੀ ਐਲ ਦੀ। ਜੇਕਰ ਤੁਸੀਂ ਕਿਤੋਂ ਵੀ ਲਓਗੇ, ਤੁਹਾਨੂੰ 3.25 ਮੀਟਰ ਸੂਟ ਮਿਲੂ ਜੀ। ਆਪਾਂ ਦੇਵਾਂਗੇ ਤੁਹਾਨੂੰ 4 ਮੀਟਰ ਐਲ ਦੀ ਕੱਟ ਦੇ ਹਿਸਾਬ ਨਾਲ। ਰੇਟ ਰਹਿਣ ਵਾਲਾ 450। ਤੁਸੀਂ ਕਿੰਨਾ ਵੀ ਹੈਵੀ ਸੂਟ ਬਣਾ ਸਕਦੇ ਹੋ ਇਸ ਵਿੱਚੋਂ। 450 ਰੇਟ ਹੈ ਜੀ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਆਪਣੇ ਕੋਲੇ ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰ ਸਕਦੇ ਹੋ। ਪਹਿਲਾਂ ਆਪਣੇ ਕੋਲੇ ਗ੍ਰੇ ਕਲਰ, ਕਲਰ ਬਹੁਤ ਸੋਹਣਾ, ਕੱਪੜਾ ਬਹੁਤ ਵਧੀਆ ਹੁੰਦਾ, 4 ਮੀਟਰ ਕੱਪੜਾ ਦੇਵਾਂਗੇ ਐਲ ਦੀ ਕੱਟ ਦੇ ਹਿਸਾਬ ਨਾਲ, 450 ਰੇਟ ਹੈ ਜੀ। ਹਾਂਜੀ, ਇਹ ਥਾਣ ਵਾਲੇ ਸੂਟ ਨੇ ਜੀ ਆਪਣੇ ਕੋਲੇ। ਬਲੈਕ ਕਲਰ ਬਹੁਤ ਸੋਹਣਾ ਸੂਟ ਹੈ ਜੀ, ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਰਿਓਨ ਕਾਟਨ ਠੰਡੀ ਹੁੰਦੀ ਹੈ, ਗਰਮੀ ਵਾਲੀ ਵੈਰਾਈਟੀ ਹੁੰਦੀ ਹੈ। ਵੱਡਾ ਪਣਾ 1.5 ਮੀਟਰ ਪਣਾ ਜੀ, 4 ਮੀਟਰ ਦੇਵਾਂਗੇ ਤੁਹਾਨੂੰ ਐਲ ਦੀ ਕੱਟ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਰੇਟ ਸਿਰਫ 450, ਬਹੁਤ ਜਾਇਜ਼ ਰੇਟ ਹੈ ਜੀ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਆਪਣੇ ਕੋਲੇ ਮਹਿਰੂਨ ਕਲਰ। ਹਾਂਜੀ, ਟਾਈ ਡਾਈ ਦੇ ਸੂਟ ਆ ਗਏ ਜੀ ਆਪਣੇ ਕੋਲੇ, ਬਹੁਤ ਸੋਹਣੇ ਕਲਰ, ਕਲਰ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ, ਕੱਪੜਾ ਵੀ ਬਹੁਤ ਸੋਹਣਾ। ਪਿਓਰ ਕਾਟਨ 'ਚ ਕੱਪੜਾ ਜੀ, ਕੋਈ ਵੀ ਮਿਕਸ ਨਹੀਂ ਹੈਗੇ। 2.25 ਮੀਟਰ ਦੀ ਸ਼ਰਟ ਆ, ਲੈਂਥ ਤੁਸੀਂ ਬਣਾ ਸਕਦੇ ਹੋਗੇ 40 41 ਇੰਚ। ਜਿੰਨੀ ਲੈਂਥ ਬਣੂ ਅਸੀਂ ਤੁਹਾਨੂੰ ਉਨੀ ਦੱਸਾਂਗੇ। ਤੁਸੀਂ ਜੇਕਰ ਲੈਂਥ ਵਧਾਉਣੀ ਆ ਤਾਂ ਤੁਸੀਂ ਲੈਸ ਵਗੈਰਾ ਲਾ ਕੇ ਲੈਂਥ ਨੂੰ ਵਧਾ ਸਕਦੇ ਹੋ। 2.5 ਮੀਟਰ ਦੀ ਤੁਹਾਨੂੰ ਸਲਵਾਰ ਮਿਲੂ ਜੀ, ਦੁਪੱਟਾ ਮਿਲੂ 2 ਮੀਟਰ ਦਾ, 2 ਮੀਟਰ ਦਾ ਟਾਈ ਡਾਈ ਦਾ ਦੁਪੱਟਾ ਮਿਲੂ ਜੀ। ਕਾਟਨ 'ਚ ਦੁਪੱਟਾ, ਕਾਟਨ 'ਚ ਸਾਰਾ ਸੂਟ ਆ, ਰੇਟ 550।
550 ਰੇਟ ਆ ਜੀ। ਮਲਮਲ ਦੇ ਦੁਪੱਟੇ ਨੇ, ਬਹੁਤ ਸੋਹਣੇ, ਬਹੁਤ ਸੋਹਣੇ ਦੁਪੱਟੇ ਨੇ। ਦੁਪੱਟੇ ਦਾ ਪਣਾ ਬਹੁਤ ਸੋਹਣਾ ਗਾ, ਬਹੁਤ ਵਧੀਆ ਪਣਾ। ਕਲਰ ਨੇ ਆਪਣੇ ਕੋਲੇ 10 ਇਸ ਡਿਜ਼ਾਈਨ ਵਿੱਚ। ਪਹਿਲਾਂ ਆਪਣੇ ਕੋਲੇ ਮਹਿੰਦੀ ਕਲਰ ਆ ਗਿਆ, 2.25 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, 2 ਮੀਟਰ ਦਾ ਦੁਪੱਟਾ। 550 ਰੇਟ, 550 ਰੇਟ ਆ ਜੀ। ਮਹਿਰੂਨ ਕਲਰ ਆ ਗਿਆ, ਵਾਈਟ ਤੇ ਮਹਿਰੂਨ ਦਾ ਕੰਬੀਨੇਸ਼ਨ ਬਹੁਤ ਵਧੀਆ। ਬਾਟਮ ਦੇਖ ਲਓ ਤੁਸੀਂ, ਲਾਈਨਦਾਰ ਬਾਟਮ ਬਣੀ ਹੋਈ ਹੈਗੀ। ਬਹੁਤ ਸੋਹਣੀ ਗਰਮੀ ਵਾਲੀ ਵੈਰਾਈਟੀ ਆ। ਕਾਟਨ ਦੇ ਸੂਟ ਨੇ ਜੀ, ਪਿਓਰ ਕਾਟਨ, ਕੋਈ ਵੀ ਮਿਕਸ ਨਹੀਂ ਹੈਗੀ ਕੱਪੜੇ ਵਿੱਚ, ਪਿਓਰ ਕਾਟਨ ਦੇ ਸੂਟ ਆ ਜੀ। ਮਸਟਰਡ ਕਲਰ, 10 ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਹ ਆ ਗਿਆ ਆਪਣੇ ਕੋਲੇ ਨੇਵੀ ਬਲੂ ਕਲਰ। ਕਲਰ ਸਾਰੇ ਸੋਹਣੇ ਨੇ, ਡਾਰਕ ਕਲਰ ਨੇ, ਡਿਜ਼ਾਈਨ ਬਹੁਤ ਸੋਹਣੇ ਨੇ, ਕੱਪੜਾ ਬਹੁਤ ਵਧੀਆ। ਰੇਟ ਸਿਰਫ 550, 550 ਰੇਟ ਆ ਜੀ। 2.25 ਮੀਟਰ ਦੀ ਸ਼ਰਟ ਆ, 2.25 ਮੀਟਰ ਦੀ ਸ਼ਰਟ ਆ ਜੀ, 2.5 ਮੀਟਰ ਦੀ ਬਾਟਮ ਆ, 2 ਮੀਟਰ ਦੇ ਦੁਪੱਟੇ ਨੇ ਮਲਮਲ ਦੇ। ਬਹੁਤ ਸੋਹਣੇ ਟਾਈ ਡਾਈ ਦੇ ਡਿਜ਼ਾਈਨ ਬਣੇ ਹੋਏ ਨੇ, ਡਾਰਕ ਕਲਰ ਨੇ, ਪਿਓਰ ਕਾਟਨ ਦੇ ਗਰਮੀ ਵਾਲੇ ਸੂਟ ਨੇ ਜੀ। ਗਰਮ ਚਾਹੀ ਤੁਸੀਂ ਪਲਾਜੋ ਬਣਾਓ, ਚਾਹੇ ਸਲਵਾਰ ਬਣਾਓ, ਬਹੁਤ ਸੋਹਣੇ ਸੂਟ ਬਣ ਕੇ ਤਿਆਰ ਹੋਣਗੇ। ਲੈਸ ਵਗੈਰਾ ਲਾ ਕੇ ਜੇ ਤੁਸੀਂ ਸੂਟ ਤਿਆਰ ਕਰੋਗੇ। ਇੰਡੀਆ ਦੇ ਵਿੱਚ ਸ਼ਿਪਿੰਗ ਚਾਰਜ ਫ੍ਰੀ ਆ, ਤੁਸੀਂ ਕਿਸੇ ਵੀ ਜਗ੍ਹਾ ਪਾਰਸਲ ਮੰਗਵਾ ਸਕਦੇ ਹੋ। ਜੋ ਤੁਹਾਨੂੰ ਅਸੀਂ ਹੁਣ ਡਿਜ਼ਾਈਨ ਦਿਖਾ ਰਹੇ ਹਾਂ ਜੀ, ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਦੋ ਕਲਰ ਨੇ ਜੀ। ਪਹਿਲਾ ਆਪਣੇ ਕੋਲੇ ਮਹਿਰੂਨ ਜਿਹਾ ਕਲਰ, ਦੂਸਰਾ ਦੇਖ ਲਓ ਤੁਸੀਂ, ਇਸ ਤੋਂ ਥੋੜਾ ਡਾਰਕ ਕਲਰ ਆ ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਕਲਰ ਨੇ, ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋਗੇ। ਇਸ ਦੇ ਵਿੱਚ ਥੋੜੇ ਵੱਡੇ ਫਲਾਵਰ ਬਣੇ ਹੋਏ ਨੇ। ਜੋ ਆਪਣੇ ਕੋਲੇ ਨੀਚੇ ਡਿਜ਼ਾਈਨ ਹੈ, ਇਸ ਦੇ ਵਿੱਚ ਸਾਈਜ਼ ਛੋਟਾ ਗੋਲ ਫਲਾਵਰ ਦਾ, ਇਸ ਤਰ੍ਹਾਂ ਦਾ ਆਪਣੇ ਕੋਲੇ ਡਿਜ਼ਾਈਨ ਹੈ। ਇਸ ਕਰਕੇ ਅਸੀਂ ਇਹ ਕਲਰ ਦੋਨੇ ਇਕੱਠੇ ਰੱਖੇ ਨੇ ਤਾਂ ਕਿ ਤੁਹਾਨੂੰ ਵੀ ਸਮਝ ਆ ਜਾਏ ਸਕਰੀਨਸ਼ਾਟ ਲੈਣ ਵੇਲੇ। ਤੁਸੀਂ ਸਾਨੂੰ ਦੱਸ ਸਕਦੇ ਹੋ ਜੀ। ਇਹ ਸਾਰੇ ਆਪਣੇ ਕੋਲੇ ਕਲਰ ਨੇ ਰੰਗੋਲੀ ਦੇ ਵਿੱਚ, ਰੇਟ ਸਿਰਫ 550। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਡਿਜ਼ਾਈਨ ਦਿਖਾਣੇ ਨੇ ਆਪਣੇ ਕੋਲੇ ਮੈਚਿੰਗ ਸੂਟ, ਮੈਚਿੰਗ ਸੂਟ ਨੇ ਜੀ। ਕਾਟਨ 'ਚ ਕੱਪੜਾ, ਲੀਜੀ ਬੀਜੀ ਕਾਟਨ, ਲੀਜੀ ਬੀਜੀ ਕਾਟਨ ਦਾ ਕੱਪੜਾ, ਇਹ ਮੈਚਿੰਗ ਸੂਟ ਆ। 2.5 ਮੀਟਰ ਦੀ ਸ਼ਰਟ ਆ, ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋਗੇ, 40, 45, 46 ਇੰਚ। 2.5 ਮੀਟਰ ਦੀ ਬਾਟਮ ਮਿਲੂਗੀ। ਦੁਪੱਟੇ ਤੁਹਾਨੂੰ ਦਿਖਾਉਣੇ ਆ ਬਹੁਤ ਸੋਹਣੇ। ਇਸ ਤਰ੍ਹਾਂ ਦਾ ਦੁਪੱਟਾ ਜੇਕਰ ਆਪਾਂ ਡਾਈ ਕਰਵਾਵਾਂਗੇ, ਘੱਟੋ ਘੱਟ 200 ਰੁਪਇਆ ਡਾਈ ਤੇ ਲੱਗਦਾ। ਆਪਣੇ ਸੂਟ ਦਾ ਰੇਟ ਹੈਗਾ ਸਿਰਫ 650, 650 ਰੇਟ ਆ ਜੀ। 2.25 ਮੀਟਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, ਲੀਜੀ ਵੀਜੀ ਕੱਪੜਾ ਜੀ, ਬਹੁਤ ਸੋਹਣੇ ਕਲਰ ਨੇ। ਇਸ ਤਰ੍ਹਾਂ ਦੇ ਬਲੈਕ ਤੇ ਵਾਈਟ ਕਲਰ ਦਿਖਾਵਾਂਗੇ, ਕਲਰ ਤੁਹਾਨੂੰ ਚਾਰ ਪੰਜ ਦਿਖਾਵਾਂਗੇ। ਜਿਸ ਤਰ੍ਹਾਂ ਕਿ ਸ਼ਰਟ ਦਾ ਡਿਜ਼ਾਈਨ ਦੇਖ ਲਓ ਤੁਸੀਂ, ਸ਼ਰਟ ਦੇ ਡਿਜ਼ਾਈਨ ਦੇ ਹਿਸਾਬ ਨਾਲ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਗਲੇ ਉੱਪਰ ਤੁਹਾਨੂੰ ਸਟੋਨ ਵਰਕ ਵੀ ਮਿਲੂਗਾ, ਸਟੋਨ ਵਰਕ ਮਿਲੂਗਾ ਗਲੇ ਦੇ ਉੱਪਰ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, 650 ਰੇਟ ਇਹਨਾਂ ਸੂਟਾਂ ਦਾ। ਆਪਣੇ ਕੋਲੇ ਪਹਿਲਾ ਡਿਜ਼ਾਈਨ ਆ ਗਿਆ, ਤੁਸੀਂ ਫੋਟੋ ਸਕਰੀਨਸ਼ਾਟ ਲੈ ਸਕਦੇ ਹੋ। WhatsApp number ਆਪਣੇ ਦੋ ਨੇ। ਸਾਰੇ ਦੁਪੱਟਿਆਂ ਨਾਲ, ਸੂਟਾਂ ਨਾਲ ਤੁਹਾਨੂੰ ਸੇਮ ਇਸੇ ਤਰ੍ਹਾਂ ਦੇ ਦੁਪੱਟੇ ਮਿਲਣਗੇ ਟਾਈਗਰ ਸ਼ੇਡ ਦੇ। ਬਹੁਤ ਸੋਹਣੇ ਦੁਪੱਟੇ ਡਾਈ ਹੋਏ ਨੇ, ਸੈਮੀ ਦੁਪੱਟੇ ਨੇ ਜੀ। ਤੁਹਾਨੂੰ ਇਹ ਵੀ ਦੱਸ ਦਈਏ, ਇਹਨਾਂ ਸੂਟਾਂ ਨਾਲ ਸੈਮੀ ਦੁਪੱਟੇ ਨੇ। 650 ਰੇਟ ਹੈ ਜੀ। ਲੀਜੀ ਵੀਜੀ ਕਾਟਨ 'ਚ ਆਪਣੇ ਕੋਲੇ ਕੱਪੜਾ। ਕੱਟ ਵਗੈਰਾ ਤੁਹਾਨੂੰ ਅਸੀਂ ਪ੍ਰੋਪਰ ਪੂਰੀ ਦੱਸਾਂਗੇ ਤਾਂ ਕਿ ਤੁਹਾਨੂੰ ਸੂਟ ਬਣਾਉਣ 'ਚ ਕੋਈ ਵੀ ਦਿੱਕਤ ਪ੍ਰੋਬਲਮ ਨਾ ਆਵੇ। ਜਿੰਨੀ ਸੂਟ ਦੀ ਕੱਟ ਹੈ, ਤੁਹਾਨੂੰ ਕੱਟ ਦੱਸਾਂਗੇ ਜੀ। ਰੇਟ ਆਪਣੇ ਜਾਇਜ਼ ਨੇ, ਤੁਸੀਂ ਕਿਸੇ ਵੀ ਜਗ੍ਹਾ ਮੰਗਵਾ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ, ਪੰਜ ਕਲਰ ਨੇ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਸਿਲੈਕਟ ਕਰ ਸਕਦੇ ਹੋ। ਬਲੈਕ ਤੇ ਵਾਈਟ ਡਿਜ਼ਾਈਨ, ਜਿਹੜਾ ਡਿਜ਼ਾਈਨ ਬਣਿਆ ਹੋਇਆ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾਣੇ, ਡਿਜ਼ਾਈਨ ਵੀ ਬਹੁਤ ਸੋਹਣਾ ਗਾ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ, 2.25 ਮੀਟਰ ਦੇ ਦੁਪੱਟੇ ਆ ਸੈਮੀ ਇਹਨਾਂ ਸੂਟਾਂ ਨਾਲ। ਇਹ ਹੈਗਾ ਆਪਣੇ ਕੋਲੇ ਲਾਸਟ ਡਿਜ਼ਾਈਨ ਇਸ ਕਲਰ ਵਿੱਚ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਕਲਰ ਵੀ ਸੋਹਣੇ ਨੇ, ਦੁਪੱਟੇ ਵੀ ਬਹੁਤ ਸੋਹਣੇ ਇਹਨਾਂ ਸੂਟਾਂ ਨਾਲ। ਜੇਕਰ ਤੁਸੀਂ ਬਲੈਕ ਜਾਂ ਵਾਈਟ ਕਲਰ ਦੀ ਲੈਸ ਲਾਓਗੇ ਦੁਪੱਟੇ ਉੱਪਰ, ਬਹੁਤ ਸੋਹਣੇ ਤੁਹਾਡੇ ਸੂਟ ਬਣ ਕੇ ਤਿਆਰ ਹੋਣਗੇ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਰੇਟ ਸਿਰਫ 650। ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ ਰਿਓਨ ਕਾਟਨ 'ਚ। ਰਿਓਨ ਕਾਟਨ ਦੀ ਸ਼ਰਟ ਲੱਗੀ ਹੋਈ ਹੈ, ਲੀਜੀ ਵੀਜੀ ਦੀ ਬਾਟਮ ਲੱਗੀ ਹੋਈ ਹੈ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ। ਨਾਲ ਹੈਗੇ ਨੇ ਡਬਲ ਸ਼ੇਡ ਦੇ ਦੁਪੱਟੇ, ਸੈਮੀ ਸੈਮੀ ਦੁਪੱਟੇ ਨੇ। ਡਬਲ ਸ਼ੇਡ ਦੇ ਦੁਪੱਟੇ ਦੀ ਕੱਟ ਹੈਗੀ ਆ 2.10, 2.10 ਦੁਪੱਟੇ ਦੀ ਕੱਟ ਹੈ ਜੀ। ਆਪਣੇ ਕੋਲ 4-5 ਕਲਰ ਨੇ ਇਸ ਡਿਜ਼ਾਈਨ ਵਿੱਚ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਆ ਜੀ। ਡਾਟਸ ਦਾ ਡਿਜ਼ਾਈਨ ਬਣਿਆ ਹੋਇਆ ਤੁਹਾਨੂੰ ਇਸ ਉੱਪਰ। ਦੇਖੋ, ਜੋ ਆਪਣਾ ਇਹ ਡਿਜ਼ਾਈਨ ਬਣਿਆ, ਇਦਾਂ ਲੱਗਦਾ ਜਿਸ ਤਰ੍ਹਾਂ ਕਿ ਲੈਸ ਲੱਗੀ ਹੁੰਦੀ ਹੈ। ਇਹ ਸਾਰਾ ਪ੍ਰਿੰਟ ਆ ਜੀ। ਪ੍ਰਿੰਟ ਵੀ ਮਿਲੂਗਾ ਤੁਹਾਨੂੰ, ਆਰੀ ਵਰਕ ਵੀ ਮਿਲੂਗਾ, ਸੀਸਾ ਵਰਕ ਵੀ ਮਿਲੂ ਇਹਨਾਂ ਸੂਟਾਂ ਉੱਪਰ। ਰਿਓਨ ਕਾਟਨ ਦੀ 2.5 ਮੀਟਰ ਦੀ ਸ਼ਰਟ ਹੈ ਜੀ, 2.5 ਮੀਟਰ ਦੀ ਬਾਟਮ ਆ ਲੀਜੀ ਵੀਜੀ ਕਾਟਨ 'ਚ। ਨਾਲ ਹੈਗੇ ਨੇ ਡਬਲ ਸ਼ੇਡ ਦੇ ਦੁਪੱਟੇ ਸੈਮੀ। ਰੇਟ 650, 650 ਰੇਟ ਆ ਜੀ। ਬਾਜੂ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਸੋਹਣਾ ਬਾਜੂ ਦਾ ਡਿਜ਼ਾਈਨ ਆ। ਇਹ ਸਾਰੀ ਗਰਮੀ ਵਾਲੀ ਵੈਰਾਈਟੀ ਆ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਸਾਰੇ ਗਰਮੀ ਵਾਲੇ ਸੂਟ ਨੇ। ਪਹਿਲਾਂ ਆਪਣੇ ਕੋਲ ਨੇਵੀ ਬਲੂ ਕਲਰ ਆ। ਕਲਰ ਸਾਰੇ ਬਹੁਤ ਸੋਹਣੇ ਨੇ, ਡਾਰਕ ਕਲਰ ਨੇ ਜੀ। ਕਲਰ ਬਹੁਤ ਵਧੀਆ, ਡਿਜ਼ਾਈਨ ਬਹੁਤ ਵਧੀਆ, ਸਾਰੇ ਆਪਣੇ ਕੋਲੇ ਨਵੇਂ ਡਿਜ਼ਾਈਨ ਹੁੰਦੇ ਨੇ ਜੀ। ਕੱਪੜਾ ਬਹੁਤ ਵਧੀਆ ਹੁੰਦਾ, ਜਿੰਨਾ ਕਸਟਮਰਾਂ ਕੋਲੇ ਪਹੁੰਚਦਾ ਪਤਾ ਹੀ ਹੈ ਉਹਨਾਂ ਨੂੰ, ਬਹੁਤ ਸੋਹਣਾ ਕੱਪੜਾ ਸੇਲ ਕਰਦੇ ਆ ਜੀ। ਜੋ ਵੀ ਆਪਾਂ ਗੱਲ ਵੀਡੀਓ ਦੇ ਵਿੱਚ ਦੱਸਦੇ ਆ, ਸੇਮ ਰੇਟ ਪ੍ਰਾਈਸ ਸੇਮ ਹੁੰਦਾ ਜੀ। ਬਰਾਊਨ ਕਲਰ ਆ ਗਿਆ ਆਪਣੇ ਕੋਲੇ। ਇਹਨਾਂ 'ਚ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਘਰ ਬੈਠੇ ਸੂਟ ਮੰਗਵਾਓ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਰੇਟ ਸਿਰਫ 650। ਇਹ ਹੈਗਾ ਆਪਣੇ ਕੋਲੇ ਗ੍ਰੀਨ ਕਲਰ। ਕਲਰ ਸਾਰੇ ਬਹੁਤ ਵਧੀਆ ਨੇ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਬਹੁਤ ਸੋਹਣੇ ਕਲਰ ਨੇ। ਜਿਸ ਤਰ੍ਹਾਂ ਦਾ ਫਰੰਟ ਉੱਪਰ ਡਿਜ਼ਾਈਨ ਆ, ਸੇਮ ਇਸ ਤਰ੍ਹਾਂ ਦਾ ਸਾਰੇ ਸੂਟਾਂ ਦੇ ਤੁਹਾਨੂੰ ਬੈਕ ਉੱਪਰ ਵੀ ਡਿਜ਼ਾਈਨ ਇਸੇ ਤਰ੍ਹਾਂ ਦਾ ਹੀ ਮਿਲੂ। ਇਹ ਦੇਖੋ ਤੁਸੀਂ, ਡਿਜ਼ਾਈਨ ਕਿੰਨੇ ਸੋਹਣੇ ਨੇ, ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਕਲਰ ਵੀ ਬਹੁਤ ਸੋਹਣੇ ਆ, ਕੱਪੜਾ ਵੀ ਬਹੁਤ ਵਧੀਆ। ਰੇਟ ਸਿਰਫ 650। ਤੁਸੀਂ ਬਾਹਰਲੀ ਕੰਟਰੀ 'ਚ ਵੀ ਪਾਰਸਲ ਮੰਗਵਾ ਸਕਦੇ ਹੋ ਜੀ ਤੁਸੀਂ, ਕਿਤੇ ਵੀ ਮੰਗਵਾ ਸਕਦੇ ਹੋ ਪਾਰਸਲ। ਬਾਹਰਲੀ ਕੰਟਰੀ 'ਚ ਸਾਰੇ ਲਗਭਗ ਕੰਟਰੀਆਂ 'ਚ ਆਪਣੇ ਪਾਰਸਲ ਜਾਂਦੇ ਰਹਿੰਦੇ ਨੇ। ਤੁਸੀਂ ਸਿਲਾਈ ਕਰਾ ਕੇ ਮੰਗਵਾ ਸਕਦੇ ਹੋ, ਅਨਸਟਿਚ ਵੀ। ਕਲਰ ਸਾਰੇ ਬਹੁਤ ਵਧੀਆ ਨੇ ਜੀ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਰੇਟ ਸਿਰਫ 650। ਮੂਰੀ ਵਰਕ ਦੇ ਸੂਟ ਦੁਬਾਰਾ ਫੇਰ ਲੈ ਕੇ ਆਈ ਤੁਹਾਡੇ ਲਈ, ਰੇਟ ਸਿਰਫ 750। 750 ਰੇਟ ਹੈ ਜੀ ਇਹਨਾਂ ਸੂਟਾਂ ਦਾ। ਮੈਚਿੰਗ ਸੂਟ ਨੇ। ਰਿਓਨ ਕਾਟਨ ਦੀ ਸ਼ਰਟ ਲੱਗੀ ਹੋਈ ਹੈ, ਲੀਜੀ ਬੀਜੀ ਦੀ ਬਾਟਮ ਲੱਗੀ ਹੋਈ ਹੈ। ਸਲਵਾਰ ਉੱਪਰ ਸਾਰਾ ਤੁਹਾਨੂੰ ਵਰਕ ਮਿਲੂ, ਬਾਟਮ ਉੱਪਰ ਵਰਕ ਮਿਲੂਗਾ ਬਹੁਤ ਸੋਹਣਾ। ਦੁਪੱਟੇ ਹੈਗੇ ਨੇ ਡਬਲ ਸ਼ੇਡ ਦੇ, ਡਬਲ ਸ਼ੇਡ ਦੇ ਸੈਮੀ ਦੁਪੱਟੇ ਨੇ ਜੀ ਇਹਨਾਂ ਸੂਟਾਂ ਨਾਲ, 2.25 ਮੀਟਰ ਦੇ। ਇਸ ਤਰ੍ਹਾਂ ਦੇ ਡਿਜ਼ਾਈਨ ਬਣੇ ਹੋਏ ਨੇ, ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ। ਸ਼ਰਟ ਰਿਓਨ ਕਾਟਨ 'ਚ ਆ। ਰਿਓਨ ਕਾਟਨ ਠੰਡੀ ਹੁੰਦੀ ਹੈ, ਬਹੁਤ ਵਧੀਆ ਹੁੰਦੀ ਹੈ, ਮੁਲਾਇਮ ਹੁੰਦੀ ਹੈਗੀ, ਇਸ ਕਰਕੇ ਜ਼ਿਆਦਾ ਇਹ ਪਸੰਦ ਕਰ ਰਹੇ ਨੇ ਕਸਟਮਰ। ਇਹ ਆਪਾਂ ਇਸ ਤਰ੍ਹਾਂ ਦੇ ਡਿਜ਼ਾਈਨ ਲੈ ਕੇ ਆਏ ਤੁਹਾਡੇ ਲਈ, ਡਿਜ਼ਾਈਨ ਬਹੁਤ ਸੋਹਣੇ ਨੇ, ਬਹੁਤ ਵਧੀਆ ਗਰਲਸ ਲੁੱਕ ਦੇ ਸੂਟ ਨੇ ਜੀ, ਤੁਸੀਂ ਸਿਲੈਕਟ ਕਰ ਸਕਦੇ ਹੋ। 750 ਰੇਟ ਆ ਜੀ ਇਹਨਾਂ ਸੂਟਾਂ ਦਾ। ਰੈੱਡ ਕਲਰ ਆ ਗਿਆ ਆਪਣੇ ਕੋਲੇ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। ਇਹਨਾਂ ਚੀਜ਼ਾਂ ਦੇ ਕਲਰ ਨਹੀਂ ਖਰਾਬ ਹੁੰਦੇ, ਰਿਓਨ ਕਾਟਨ ਹੁੰਦੀ ਹੈ ਜੋ, ਇਸ ਚੀਜ਼ ਦਾ ਕੱਪੜੇ ਦਾ ਕਲਰ ਬਿਲਕੁਲ ਵੀ ਖਰਾਬ ਨਹੀਂ ਹੁੰਦੇ, ਬਹੁਤ ਵਧੀਆ ਵੈਰਾਈਟੀ ਹੁੰਦੀ ਆ ਜੀ। ਰੇਟ ਸਿਰਫ 750। ਫਰੋਜੀ ਕਲਰ ਆ ਗਿਆ ਜੀ। ਜੋ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਸਿਲੈਕਟ ਕਰੋ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਇਹ ਆ ਗਿਆ ਫਰੋਜੀ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਸੋਹਣੇ ਆ, ਕੱਪੜਾ ਵੀ ਬਹੁਤ ਵਧੀਆ, ਰੇਟ ਵੀ ਆਪਣਾ ਬਹੁਤ ਜਾਇਜ਼ ਆ, ਬਹੁਤ ਜਾਇਜ਼ ਰੇਟ ਹੈ ਜੀ। ਮਸਟਰਡ ਕਲਰ ਆ ਗਿਆ, ਤੁਸੀਂ ਸਿਲੈਕਟ ਕਰੋ ਜੋ ਵੀ ਤੁਹਾਨੂੰ ਪਸੰਦ ਆ। ਚਾਰ ਕਲਰ ਨੇ ਜੀ ਆਪਣੇ ਕੋਲ ਇਸ ਡਿਜ਼ਾਈਨ ਵਿੱਚ, 750 ਰੇਟ ਇਹਨਾਂ ਸੂਟਾਂ ਦਾ। ਹਾਂਜੀ, ਜੈਪੁਰੀ ਪ੍ਰਿੰਟ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ ਜੀ, ਡਾਰਕ ਕਲਰ ਨੇ, ਰੇਟ ਸਿਰਫ 850। ਇਹ ਤੁਹਾਨੂੰ ਰਿਓਨ ਕਾਟਨ ਦੀ ਸ਼ਰਟ ਮਿਲੂਗੀ, ਰਿਓਨ ਕਾਟਨ ਦੀ ਬਾਟਮ ਮਿਲੂ ਜੀ। ਦੁਪੱਟਾ ਤੁਹਾਨੂੰ ਮਿਲੂਗਾ ਮਸਲੀਨ ਦਾ, ਮਸਲੀਨ ਦੇ ਦੁਪੱਟੇ ਨੇ ਜੀ, ਫੈਂਸੀ ਦੁਪੱਟੇ। ਇਹਨਾਂ ਦੀ ਕੱਟ 2 ਮੀਟਰ ਹੁੰਦੀ ਹੈਗੀ ਕਿਉਂਕਿ ਇਹ ਫੈਂਸੀ ਹੁੰਦੇ ਨੇ। ਪੱਟੀ ਤੁਹਾਨੂੰ ਫੋਰ ਸਾਈਡ ਮਿਲੂਗੀ, ਫੋਰ ਸਾਈਡ ਪੱਟੀ ਮਿਲੂਗੀ। ਪੱਟੀ ਬਹੁਤ ਸੋਹਣੀ ਲੱਗੀ ਹੋਈ ਸਫਾਈ ਨਾਲ। ਇਹ ਸਾਰਾ ਤੁਹਾਨੂੰ ਸਟੋਨ ਵਰਕ ਮਿਲੂਗਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ, ਕਲਰ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਸੋਹਣਾ ਹੁੰਦਾ ਜੀ, ਬਹੁਤ ਵਧੀਆ ਕੱਪੜਾ ਹੁੰਦਾ ਗਾ। ਰਿਓਨ ਕਾਟਨ 'ਚ ਡਾਰਕ ਕਲਰ ਨੇ, ਜੈਪੁਰੀ ਡਿਜ਼ਾਈਨ ਬਣੇ ਹੋਏ ਨੇ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਆ। ਰੇਟ ਸਿਰਫ 850, 850 ਰੇਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਦੁਪੱਟੇ ਦਾ ਡਿਜ਼ਾਈਨ ਤੁਹਾਨੂੰ ਅਸੀਂ ਦਿਖਾਇਆ, ਸੇਮ ਇਸੇ ਤਰ੍ਹਾਂ ਦੇ ਦੁਪੱਟਿਆਂ ਦੇ ਡਿਜ਼ਾਈਨ ਨੇ ਜੀ। ਆਪਣੇ ਕੋਲੇ ਚਾਰ ਪੰਜ ਕਲਰ ਨੇ। ਪੀਕੋਕ ਸ਼ੇਡ ਕਲਰ ਆ ਗਿਆ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਬਹੁਤ ਵਧੀਆ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ ਜੀ। ਮਸਟਰਡ ਕਲਰ ਆ ਗਿਆ। ਸਾਰੇ ਡਾਰਕ ਕਲਰ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਹੈਗਾ ਆਪਣੇ ਕੋਲੇ ਮਜੈਂਟਾ ਕਲਰ, ਮਜੈਂਟਾ ਕਲਰ ਹੈ ਜੀ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ, ਕਲਰ ਵੀ ਕਿੰਨੇ ਸੋਹਣੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ।
ਮਹਿੰਦੀ ਕਲਰ ਹੈ ਜੀ। ਇਹ ਸਾਰੇ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। 850 ਰੇਟ ਹੈ ਇਹਨਾਂ ਸੂਟਾਂ ਦਾ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਪਿਓਰ ਕਾਟਨ ਦੇ ਫੈਂਸੀ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣੇ ਮੈਚਿੰਗ ਸੂਟ ਨੇ। ਕੱਪੜਾ ਬਹੁਤ ਵਧੀਆ, ਬਹੁਤ ਮੁਲਾਇਮ ਕੱਪੜਾ ਗਾ, ਵੈਰਾਈਟੀ ਬਹੁਤ ਵਧੀਆ। ਕਲਰ ਤਿੰਨ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ ਮੈਚਿੰਗ ਸੂਟ। 2.5 ਮੀਟਰ ਦੀ ਸ਼ਰਟ ਹੈ ਜੀ, 2.5 ਮੀਟਰ ਦੀ ਸਲਵਾਰ ਲੱਗੀ ਹੋਈ ਹੈ, ਬਾਟਮ ਪਿਓਰ ਕਾਟਨ 'ਚ। ਇਹ ਤੁਸੀਂ ਬਾਹਰ ਅੰਦਰ ਕਿਵੇਂ ਮਰਜ਼ੀ ਸੂਟ ਪਾਓ। ਦੁਪੱਟੇ ਇਹਨਾਂ ਨਾਲ ਹੈਗੇ ਨੇ ਪਿਓਰ ਦੇ, ਪਿਓਰ ਦੇ 2.25 ਮੀਟਰ ਦੇ ਦੁਪੱਟੇ ਨੇ ਜੀ। 1200 ਰੇਟ ਇਹਨਾਂ ਸੂਟਾਂ ਦਾ। ਲਾਈਟ ਕਲਰ ਨੇ ਗਰਮੀਆਂ ਵਾਲੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕਲਰ ਵੀ ਬਹੁਤ ਵਧੀਆ, ਰੇਟ ਵੀ ਆਪਣਾ ਬਹੁਤ ਜਾਇਜ਼ ਆ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ, ਪ੍ਰਿੰਟ ਬਾਟਮ ਲੱਗੀ ਹੋਈ। ਪਹਿਲਾਂ ਆਪਣੇ ਕੋਲੇ ਲੈਮਨ ਕਲਰ ਹੈ। ਇਹਨਾਂ 'ਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਘਰ ਬੈਠੇ ਸੂਟ ਮੰਗਵਾ ਸਕਦੇ ਹੋ। 1200 ਰੇਟ ਆ ਇਹਨਾਂ ਸੂਟਾਂ ਦਾ। ਪੀਚ ਕਲਰ ਆ ਗਿਆ। ਲਾਈਟ ਜੇ ਹਲਕੇ ਜਿਹੇ ਕਲਰ ਨੇ, ਸੋਬਰ ਜਿਹੇ ਸੂਟ ਆ, ਬਹੁਤ ਵਧੀਆ, ਕੱਪੜਾ ਬਹੁਤ ਸੋਹਣਾ, ਬਹੁਤ ਹੀ ਵਧੀਆ ਕੱਪੜਾ, ਮੁਲਾਇਮ ਕੱਪੜਾ ਜੀ। ਇਹਨਾਂ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਹੈਗਾ ਆਪਣੇ ਕੋਲੇ ਲਾਈਟ ਜਿਹਾ ਪਿੰਕ ਕਲਰ, ਪਿੰਕ ਕਲਰ ਆ ਗਿਆ ਜੀ। ਕਲਰ ਵਧੀਆ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਸ ਤਰ੍ਹਾਂ ਦੇ ਸੂਟ ਨੇ, ਤੁਸੀਂ ਸਿਲੈਕਟ ਕਰੋ ਜੀ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਵਿਲਸਨ ਦੇ ਸੂਟ ਆ ਗਏ ਜੀ ਆਪਣੇ ਕੋਲੇ, ਬਹੁਤ ਸੋਹਣੇ, ਬਹੁਤ ਵਧੀਆ ਘਰ ਦਾ ਕੱਪੜਾ ਜੀ। ਵੈਰਾਈਟੀ ਬਿਲਕੁਲ ਵੀ ਖਰਾਬ ਹੋਣ ਵਾਲੀ ਨਹੀਂ ਹੈਗੀ। ਕਾਟਨ 'ਚ ਸੂਟ ਨੇ, ਕਾਟਨ 'ਚ ਸੂਟ ਆ ਜੀ। ਮਸਲੀਨ ਕਾਟਨ ਲੱਗੀ ਹੋਈ ਹੈ, ਕਾਟਨ ਦਾ ਦੁਪੱਟਾ ਹੈਗਾ, ਪਲੇਨ ਬਾਟਮ ਲੱਗੀ ਹੋਈ ਹੈਗੀ, ਪਲੇਨ ਬਾਟਮ ਆ ਜੀ। 795 ਰੇਟ ਹੈ ਇਹਨਾਂ ਸੂਟਾਂ ਦਾ, ਤੁਸੀਂ ਸਿਲੈਕਟ ਕਰ ਸਕਦੇ ਹੋ। ਸਟੋਨ ਵਰਕ ਮਿਲੂਗਾ ਤੁਹਾਨੂੰ, ਮੈਚਿੰਗ ਸੂਟ ਨੇ, ਕੱਪੜਾ ਬਹੁਤ ਵਧੀਆ, ਵਿਲਸਨ ਦੀ ਵੈਰਾਈਟੀ ਹੈਗੀ। ਇਸ ਤਰ੍ਹਾਂ ਦੇ ਦੁਪੱਟੇ ਨੇ 2.25 ਮੀਟਰ ਦੇ, 2.25 ਮੀਟਰ ਦੇ ਕਾਟਨ ਦੇ ਦੁਪੱਟੇ। ਦੁਪੱਟਿਆਂ ਦਾ ਪਣਾ ਦੇਖੋ ਤੁਸੀਂ ਕਿੰਨਾ ਚੌੜਾ, ਬਹੁਤ ਵਧੀਆ ਪਣਾ ਜੀ। 795 ਰੇਟ ਆ। ਆਪਣੇ ਕੋਲੇ ਚਾਰ ਕਲਰ ਨੇ। ਪਹਿਲਾਂ ਸਕਿਨ ਜਿਹਾ ਕਲਰ ਆ ਗਿਆ। ਸਾਰੇ ਗਰਮੀਆਂ ਵਾਲੇ ਆਪਣੇ ਕੋਲੇ ਸੂਟ ਨੇ ਜੀ। ਜਿੰਨੀ ਵੀ ਤੁਹਾਨੂੰ ਵੈਰਾਈਟੀ ਦਿਖਾ ਰਹੇ ਹਾਂ, ਬਹੁਤ ਵਧੀਆ ਵੈਰਾਈਟੀ ਆ। ਗ੍ਰੇ ਕਲਰ ਆ ਗਿਆ, 795 ਰੇਟ। ਦੁਪੱਟੇ ਦਾ ਡਿਜ਼ਾਈਨ ਤੁਹਾਨੂੰ ਅਸੀਂ ਦਿਖਾਇਆ, ਸੇਮ ਉਸੇ ਤਰ੍ਹਾਂ ਦਾ ਸਾਰੇ ਦੁਪੱਟਿਆਂ ਦਾ ਡਿਜ਼ਾਈਨ ਹੈ। 2.25 ਮੀਟਰ ਦੇ ਦੁਪੱਟੇ ਨੇ, 2.5 ਮੀਟਰ ਦੀ ਸ਼ਰਟ ਲੱਗੀ ਹੋਈ ਹੈ, 2.5 ਮੀਟਰ ਦੀ ਬਾਟਮ, 5 ਮੀਟਰ ਕੱਪੜਾ ਮਿਲੂ ਤੁਹਾਨੂੰ। 795 ਰੇਟ ਰਹਿਣ ਵਾਲਾ। ਇਹ ਹੈਗਾ ਆਪਣੇ ਕੋਲੇ ਵਾਈਨ ਜਿਹੇ ਸ਼ੇਡ ਦਾ ਕਲਰ। ਕਲਰ ਬਹੁਤ ਪਿਆਰੇ ਨੇ, ਬਹੁਤ ਹੀ ਪਿਆਰੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ। ਇਹ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਮਾਊਸ ਕਲਰ ਆ ਗਿਆ ਆਪਣੇ ਕੋਲੇ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, ਪੰਜ ਕਲਰ ਨੇ ਜੀ ਆਪਣੇ ਕੋਲੇ ਇਸ ਡਿਜ਼ਾਈਨ ਵਿੱਚ। ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੈ। ਗ੍ਰੀਨ ਜਿਹਾ ਕਲਰ ਆ ਗਿਆ, ਥੋੜ੍ਹਾ ਜਿਹਾ ਹਲਕਾ ਜਿਹਾ ਗ੍ਰੀਨ ਜਿਹਾ ਕਲਰ ਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, 795 ਰੇਟ ਆ। ਗਰਮੀਆਂ ਵਾਲੇ ਸੂਟ ਨੇ ਜੀ, ਬਹੁਤ ਵਧੀਆ ਵੈਰਾਈਟੀ ਆ।
ਵਰਕ ਵਾਲੇ ਸੂਟ ਆ ਗਏ ਜੀ ਆਪਣੇ ਕੋਲੇ ਕਾਟਨ 'ਚ। ਵਰਕ ਵਾਲੇ ਸੂਟ ਆ ਜੀ, ਵਰਕ ਬਹੁਤ ਸੋਹਣਾ ਕਰਿਆ ਹੈ, ਬਹੁਤ ਹੀ ਵਧੀਆ ਵਰਕ ਆ। ਘੇਰੇ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ, ਕਢਾਈ ਬਹੁਤ ਗੁੰਦਮੀ ਕਰੀ ਹੋਈ ਹੈ ਪਿਓਰ ਦੁਪੱਟੇ ਨਾਲ। ਮਸਲੀਨ ਕਾਟਨ ਦੀ ਸ਼ਰਟ ਹੈ ਜੀ, ਲੀਜੀ ਵੀ ਦੀ ਬਾਟਮ ਲੱਗੀ ਹੋਈ ਹੈ ਕਿ ਪਿਓਰ ਦਾ ਦੁਪੱਟਾ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਰੇਟ ਰਹਿਣ ਵਾਲਾ 850, 850 ਰੇਟ ਹੈ ਜੀ। ਫੈਂਸੀ ਸੂਟ ਆ, ਬਹੁਤ ਸੋਹਣੇ ਸੂਟ ਆ, ਰੇਟ ਬਹੁਤ ਜਾਇਜ਼ ਨੇ ਆਪਣੇ। ਇਸ ਤਰ੍ਹਾਂ ਦੇ ਕਲਰ ਨੇ, ਕਲਰ ਬਹੁਤ ਸੋਹਣੇ ਨੇ ਇਸ ਡਿਜ਼ਾਈਨ ਵਿੱਚ। ਕਲਰ ਸੂਟਾਂ ਦੇ ਬਹੁਤ ਸੋਹਣਾ, ਦੁਪੱਟਾ ਵੀ ਬਹੁਤ ਸੋਹਣਾ ਜੀ, ਪਲੇਨ ਬਾਟਮ ਆ, ਰੇਟ 850। ਪੀਚ ਕਲਰ ਆ ਗਿਆ ਪਹਿਲਾਂ ਆਪਣੇ ਕੋਲੇ। ਚਾਰ ਕਲਰ ਦਿਖਾਵਾਂਗੇ, ਕਲਰ ਸਾਰੇ ਬਹੁਤ ਪਿਆਰੇ ਨੇ। ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾਓ ਜੀ, ਜੋ ਵੀ ਤੁਹਾਨੂੰ ਪਸੰਦ ਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਜੇਕਰ ਤੁਸੀਂ ਸ਼ੌਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ, ਸ਼ੌਪ ਤੇ ਵੀ ਆ ਸਕਦੇ ਹੋ ਜੀ। ਆਪਣਾ ਡਿਸਟ੍ਰਿਕਟ ਮਾਨਸਾ, ਪਿੰਡ ਮੱਲ ਸਿੰਘ ਵਾਲਾ। ਜੇਕਰ ਤੁਸੀਂ ਸੇਲ ਕਰਨ ਲਈ ਸੂਟ ਲੈਣਾ ਚਾਹੁੰਦੇ ਹੋ, ਸਾਡੇ ਕੋਲੋਂ ਸੇਲ ਲਈ ਵੀ ਤੁਹਾਨੂੰ ਮਿਲ ਜਾਣਗੇ। ਇਸ ਤਰ੍ਹਾਂ ਦੀ ਵੈਰਾਈਟੀ ਆ, ਉਸ ਵਿੱਚ ਤੁਹਾਨੂੰ ਅਸੀਂ ਡਿਸਕਾਊਂਟ ਦੇਵਾਂਗੇ। ਜੇਕਰ ਕਿਸੇ ਸਾਡੀਆਂ ਭੈਣਾਂ ਨੇ ਕੰਮ ਚਲਾਉਣਾ, ਸੇਲ ਲਈ ਸੂਟ ਲੈਣਾ ਚਾਹੁੰਦੇ ਨੇ, ਇਸ ਤਰ੍ਹਾਂ ਦੇ ਆਪਣੇ ਕੋਲ ਡਿਜ਼ਾਈਨ ਨੇ। ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋਗੇ, ਸ਼ੌਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਲਵੈਂਡਰ ਕਲਰ ਆ ਗਿਆ ਜੀ ਆਪਣੇ ਕੋਲੇ, 850 ਰੇਟ। ਕੱਪੜੇ ਦੀ ਕੱਟ ਵਗੈਰਾ ਪੂਰੀ ਦੇਵਾਂਗੇ, ਜਿੰਨੀ ਕੱਟ ਹੁੰਦੀ ਹੈ ਸੂਟ ਪ੍ਰੋਪਰ ਜਿੰਨੇ ਕੱਟ ਵਿੱਚ ਬਣੂਗਾ ਤੁਹਾਨੂੰ ਕੱਟ ਪੂਰੀ ਮਿਲੂ ਜੀ। ਰੇਟ ਬਹੁਤ ਜਾਇਜ਼ ਮਿਲਣਗੇ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ। ਇਹ ਸਾਰੇ ਕਲਰ ਨੇ ਜੀ ਇਸ ਦੇ ਵਿੱਚ। ਕਾਟਨ ਦੇ ਸੂਟ ਨੇ, 850 ਰੇਟ। ਹਾਂਜੀ, ਜਾਰਜੱਟ ਦੇ ਸੂਟ ਲੈ ਕੇ ਤੁਹਾਡੇ ਲਈ ਆਲ ਓਵਰ ਜਾਰਜੱਟ ਦੇ ਸੂਟ ਨੇ, ਗੋਟੇ ਦਾ ਕੰਮ ਕਰਿਆ ਹੈ, ਬਹੁਤ ਸੋਹਣੇ ਡਿਜ਼ਾਈਨ ਨੇ। ਜਾਰਜੱਟ ਦਾ ਸੂਟ ਆਲ ਓਵਰ 5 ਮੀਟਰ ਦੀ ਕੱਟ, ਨਾਲ ਜਾਰਜੱਟ ਦੇ ਦੁਪੱਟੇ ਨੇ। ਦੁਪੱਟਿਆਂ ਦੇ ਦੇਖੋ ਤੁਸੀਂ ਕਿੰਨਾ ਕੰਮ ਕਰਿਆ ਹੋਇਆ, ਬਹੁਤ ਜ਼ਿਆਦਾ ਕੰਮ ਕਰਿਆ ਹੈ ਜੀ ਦੁਪੱਟਿਆਂ ਉੱਪਰ। ਰੇਟ ਸਿਰਫ 650, 650 ਰੇਟ ਹੈ ਜੀ ਇਹਨਾਂ ਸੂਟਾਂ ਦਾ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਆਪਣੇ ਕੋਲੇ ਚਾਰ ਕਲਰ ਹੈ ਜੀ। ਪਹਿਲਾ ਪਰਪਲ ਜਿਹਾ ਕਲਰ ਆ, ਕਲਰ ਸਾਰੇ ਬਹੁਤ ਪਿਆਰੇ ਨੇ, ਡਾਰਕ ਕਲਰ ਨੇ ਜੀ। ਇਹ ਹੈਗਾ ਆਪਣੇ ਕੋਲੇ ਪੀਕੋਕ ਸ਼ੇਡ। ਜਾਰਜੱਟ ਸੂਟ ਆ ਜੀ, ਲਾਈਨਿੰਗ ਲਾ ਕੇ ਸੂਟ ਬਣੂਗਾ, ਕਿਉਂਕਿ ਜਾਰਜੱਟ ਲਾਈਨਿੰਗ ਲਾ ਕੇ ਬਣਦੀ ਹੁੰਦੀ ਹੈ। ਗਰਮੀਆਂ 'ਚ ਤੁਸੀਂ ਇਸ ਨੂੰ ਪਾ ਸਕਦੇ ਹੋ ਲਾਈਨਿੰਗ ਲਾ ਕੇ। ਇਹ ਵੈਰਾਈਟੀ ਜਿਹੜੀ ਗਰਮੀ 'ਚ ਵੀ ਪੈ ਜਾਂਦੀ ਹੈ ਜਾਰਜੱਟ ਦੀ, ਇਸ ਕਰਕੇ ਤੁਸੀਂ ਬਾਹਰ ਅੰਦਰ ਸੂਟ ਪਾ ਸਕਦੇ ਹੋ। ਰੇਟ ਸਿਰਫ 650 ਆ ਜੀ। ਇਹ ਹੈਗਾ ਆਪਣੇ ਕੋਲੇ ਵਾਈਨ ਸ਼ੇਡ। ਕਲਰ ਸਾਰੇ ਬਹੁਤ ਵਧੀਆ ਨੇ, ਕਲਰ ਵੀ ਬਹੁਤ ਵਧੀਆ। ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ, ਇਸ ਤਰ੍ਹਾਂ ਦਾ ਗੋਟੇ ਦਾ ਕੰਮ ਮਿਲੂ ਜੀ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਇਹ ਹੈਗਾ ਔਰੇਂਜ ਕਲਰ।
ਬਹੁਤ ਹੀ ਪਿਆਰੇ ਕਲਰ ਨੇ, ਡਾਰਕ ਕਲਰ ਨੇ। ਰੇਟ ਸਿਰਫ 650, 650 ਰੇਟ ਹੈ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ। ਗੋਟਾ ਪੱਤੀ ਦੇ ਵਰਕ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ। ਕੱਪੜਾ ਹੈਗਾ ਮਸਲੀਨ ਸਿਲਕ। ਇਹ ਲਾਈਨਿੰਗ ਲਾ ਕੇ ਸੂਟ ਤਿਆਰ ਹੋਊ ਜੀ। 5 ਮੀਟਰ ਦੀ ਕੱਟ ਸੂਟ ਦੀ ਹੈ, ਨਾਲ 2.25 ਮੀਟਰ ਦੇ ਦੁਪੱਟੇ ਨੇ ਮਸਲੀਨ ਦੇ। ਮਸਲੀਨ ਦੇ ਦੁਪੱਟੇ ਨੇ, ਦੁਪੱਟੇ ਵੀ ਬਹੁਤ ਸੋਹਣੇ ਆ, ਸੂਟ ਤੇ ਵੀ ਬਹੁਤ ਸੋਹਣਾ ਕੰਮ ਕਰਿਆ ਹੋਇਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਮਜੈਂਟਾ ਕਲਰ ਆ, ਬਹੁਤ ਵਧੀਆ। ਵਰਕ ਦੇਖੋ ਤੁਸੀਂ ਕਿੰਨਾ ਸੋਹਣਾ ਕਰਿਆ ਹੈ, ਬਹੁਤ ਵਧੀਆ ਕੰਮ ਕਰਿਆ ਹੈ ਜੀ। ਸ਼ੀਸ਼ਾ ਵਰਕ ਵੀ ਮਿਲੂਗਾ ਤੁਹਾਨੂੰ। ਇਹ ਸਾਰਾ ਗੋਟਾ ਪੱਤੀ ਦਾ ਕੰਮ ਕਰਿਆ ਹੈ। 1350 ਰੇਟ ਇਹਨਾਂ ਸੂਟਾਂ ਦਾ, 1350 ਰੇਟ ਹੈ ਜੀ। ਦੋ ਕਲਰ ਨੇ। ਪਹਿਲਾਂ ਆਪਣੇ ਕੋਲੇ ਮਜੈਂਟਾ ਕਲਰ ਆ ਗਿਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਇਹ ਹੈਗਾ ਆਪਣੇ ਕੋਲੇ ਪੈਰਟ ਕਲਰ। ਪੈਰਟ ਕਲਰ ਆ ਗਿਆ ਜੀ। ਫੈਂਸੀ ਸੂਟ ਨੇ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋਗੇ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ, ਬਾਜੂ ਤੇ ਵੀ ਤੁਹਾਨੂੰ ਡਿਜ਼ਾਈਨ ਮਿਲੂਗਾ। ਆਲ ਓਵਰ ਸੂਟ ਆ ਜੀ, 5 ਮੀਟਰ ਦੀ ਕੱਟ ਸੂਟ ਦੀ ਆ, ਨਾਲ 2.25 ਮੀਟਰ ਦੇ ਦੁਪੱਟੇ ਨੇ। ਦੁਪੱਟੇ ਦਾ 2.5 ਮੀਟਰ ਵਾਂਗੂ ਮਿਲਣਗੇ ਇਹਨਾਂ ਸੂਟਾਂ ਨਾਲ। 1350 ਰੇਟ, 1350 ਰੇਟ ਆ ਜੀ। ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ। ਬਹੁਤ ਸੋਹਣੇ ਸੂਟ ਨੇ, ਕਲਰ ਵੀ ਬਹੁਤ ਵਧੀਆ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਬਹੁਤ ਜ਼ਿਆਦਾ ਵੈਰਾਈਟੀ ਹੈ ਜੀ। ਪਹਿਲਾਂ ਤੁਸੀਂ ਵੀਡੀਓ ਨੂੰ ਦੇਖੋ ਸਾਰੀ ਨੂੰ, ਉਸ ਤੋਂ ਬਾਅਦ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।